ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਮੁੰਡੇ ਦਾ ਨਾਮ ਦੇਵਜੀਤ ਸਿੰਘ ਹੈ ਜਿਸ ਦੀ ਮੰਮੀ ਨੇ ਇਸ ਨੂੰ ਫਸਾਉਣ ਦੇ ਲਈ ਅਜਿਹੀ ਛਾਤਰਚਾਲ ਚੱਲੀ ਕਿ ਆਪਣੇ ਪੁੱਤ ਵਰਗੇ ਭਾਣਜੇ ਨੂੰ ਵੀ ਨਹੀਂ ਬਖਸ਼ਿਆ ਤੇ ਫਿਰ ਤੱਤੀ ਹੋਈ ਮੰਮੀ ਨੇ ਪੁਲਿਸ ਦੇ ਨਾਲ ਮਿਲ ਕੇ ਆਪਣੇ ਭਾਣਜੇ ਉੱਤੇ ਉਹ ਕਹਿਰ ਕਮਾਇਆ ਕਿ ਜਿਸ ਦੇ ਬਾਰੇ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ ਇਸ ਮੌਕੇ মিডিਆ ਨਾਲ ਗੱਲਬਾਤ ਕਰਦੇ ਹੋਏ ਪੀੜਤ ਮੁੰਡੇ ਨੇ ਆਪਣੀ ਮੰਮੀ ਅਤੇ ਪੁਲਿਸ ਮੁਲਾਜ਼ਮਾ ਉੱਤੇ ਗੰਭੀਰ ਇਲਜ਼ਾਮ ਲਗਾਏ ਨੇ ਅਤੇ ਉਹਨਾਂ ਦੇ ਜੋ ਕਾਰਨਾਮੇ ਦੱਸੇ ਉਹ ਸੁਣੋ ਮਾਮਲਾ ਗੁਰੂ ਦੀ ਨਗਰੀ ਅੰਮ੍ਰਿਤਸਰ ਦਾ ਹੈ ਸਾਰੇ ਇਹਨਾਂ ਮੇਰੀ ਜਿਹੜੀ ਮਾਮੀ ਆ ਨਾ ਉਹ ਸਾਡੇ ਦੇ ਨਜਾਇਜ਼ ਨਾਲ ਆਉਂਦੀ ਮੇਰਾ ਵੀ ਇੰਦਾ ਚੋਰੀ ਕੀਤੀ ਸਾਡੇ ਘਰੇ ਤੇ ਉਹਨਾਂ ਦੇ ਘਰੇ ਸਾਰੇ ਮਾਬਲਾ ਸਾਡੇ ਸਬੂਤ ਵੀ ਸਾਰੇ ਲੱਲੇ ਫਿੰਗਰਪ੍ਰਿੰਟ ਵੀ ਢੱਲੇ ਆ ਨਿੱਕੀ ਨਾ ਉਹਨਾਂ ਦਾ ਜਿਹਨੇ ਤੁਹਾਡੀ ਜਾਨ ਉਹਨਾਂ ਦਾ ਨਾਮ ਹੈਗਾ ਜੇ ਇਕਲਵੰਤ ਕੌਰ ਤੇ ਕਿਥੋਂ ਰਹਿਣ ਵਾਲੇ ਨੇ ਉਹ ਕੋੜਲੇ ਦੇ ਰਹਿਣ ਵਾਲੇ ਜੀ ਤੇ ਤੁਹਾਡਾ ਕੀਲ ਨਾਲ ਆਇਸ ਉਹਨਾਂ ਨੇ ਨਾ ਸਰ ਲਾਇਆ ਜੀ ਚੋਰੀ ਦਾ ਅੱਛਾ ਵੀ ਸਾਡੇ ਘਰੋਂ ਸੌਦਾ ਖੜਿਆ ਜੀ ਹੂੰ ਤੇ ਸਿਲੈਂਡਰ ਖੜੇ ਜੇ ਤੇ ਸੋਨੇ ਦਾ ਨਾ ਲਾਇਆ ਜੀ ਬਿਕਸ਼ਣ ਹਾਂਜੀ ਤੇ ਤੁਸੀਂ ਇਸ ਸੰਬੰਧੀ મતਲਬ ਕੋਈ ਚੋਰੀ ਕਿਆ ਘਟਿਆ ਤੁਹਾਡੇ ਕਿ ਨਹੀਂ ਨਹੀਂ ਸਰ ਸਾਰਾ ਕੁਝ ਚੈੱਕ ਕਰਾ ਲਿਆ ਉਹਨੇ ਕੈਮਰੇ ਪਿੰਡ ਦੇ ਵੀ ਫਿੰਗਰਪ੍ਰਿੰਟ ਵੀ ਲੱਲੇ ਜੀ ਮੇਰੇ ਸਾਰੇ ਪਰਿਵਾਰ ਦੇ ਫਿੰਗਰਪ੍ਰਿੰਟ ਤੁਹਾਡੇ ਫਿੰਗਰਪ੍ਰਿੰਟਸ ਕਿਨੇ ਲਏ ਆ ਇਹ ਲਏ ਜੇ ਟਾਂਗਰੇ ਚੁੰਕੀ ਵਾਲਿਆਂ ਅੱਛਾ ਹਾਂਜੀ ਸਰ ਤਹਾਡੇ ਘਰੇ ਪੁਲਸ ਆਈ ਸੀ? ਹਾਂਜੀ ਸਰ ਪਾਪਾ ਮੇਰੇ ਦੇ ਵੀ ਲਏ ਆ ਫਿੰਗਰਪ੍ਰਿੰਟ। ਜੀ ਤੁਹਾਡੇ ਘਰੇ ਪੁਲਸ ਆਈ ਸੀ? ਹਾਂਜੀ ਸਰ। ਕੌਣ ਲੈ ਕੇ ਆਇਆ ਸੀ? ਕਲਵੰਤ ਕੌਰ। ਇਹ ਕਲਵੰਤ ਕੌਰ ਜੀ ਨਾਲ ਆਏ ਨੇ ਆਪ? ਹਾਂਜੀ। ਅੱਛਾ ਨਾਲ ਇਹਨਾਂ ਦੀ ਤਰਸਿੱਕੇ ਵਾਲੇ ਇੱਕ ਭਰਾ ਆ ਜੇ ਤੇ ਨਾਲ ਇਹਦੇ ਭਰਾ ਦਾ ਕੀ ਨਾਮ? ਉਹਨਾਂ ਦੇ ਨਾਮ ਤੇ ਮੈਨੂੰ ਪਤਾ ਨਹੀਂ ਜੀ ਸਰ। ਅੱਛਾ। ਤੇ ਕੀ ਪੁਲਸ ਨੇ ਕੀ ਕੀਤਾ? ਪੁਲਸ ਨੇ ਸਰ ਘੜਿਆ ਮੈਨੂੰ ਤੇ ਸਵੇਰ ਤੋਂ ਘੜਿਆ ਪਿੰਨਾਂ ਇਹਨਾਂ ਮੈਨੂੰ ਗੱਡੀ ਜਿੱਨਾ ਚਪੇੜਾ ਮਾਰੀਆਂ ਨੇ। ਕਲਵੰਤ ਕੌਰ ਨੇ ਅੱਛਾ ਪੁਲਿਸ ਦੇ ਸਾਹਮਣੇ ਤੁਹਾਡੇ ਚਪੇੜਾ ਮਾਰੀਆਂ ਹਾਂਜੀ ਅੱਛਾ ਤੇ ਮੈਨੂੰ ਕਹਿੰਦੇ 10 ਮਿੰਨ ਜੋ ਕੋ ਵੀ ਹੈਗਾ ਆ ਦੇ ਮੈਨੂੰ ਤੇ ਨਾਲ ਮੇਰੇ ਨਾਲ ਬੰਦਾ ਕੱਲਿਆ ਸਾਰਾ ਸੌਦਾ ਦੇ ਕੇ ਤੇ ਸਾਡੇ ਘਰੇ ਆਇਆ ਤੇ ਮੈਂ ਸੌਦਾ ਲਿਆ ਗੀ ਸਾਰੇ ਤੇ ਮੁੜ ਕੇ ਅਗਲੇ ਦਿਨ ਇੱਕ ਦਿਨ ਛੱਡ ਕੇ ਤੇ 28 ਤਰੀਕ ਨੂੰ 26 ਤਰੀਕ ਨੂੰ ਇਹ ਸਾਰੇ ਮੇਰੇ ਨਾਲ ਸੌਦਾ ਲੈ ਕੇ ਆਇਆ ਮੁੰਡਾ ਇਹਨਾਂ ਕੱਲਿਆ ਪੈਸੇ ਦੇ ਕੇ ਉਹਨੂੰ ਕੀ ਨਾ ਸੀ ਉਹਦਾ ਸੌਦਾ ਨਾ ਗੋਪੀ ਤੂੰ ਜਾਣਦੇ ਮੁੰਡੇ ਨੂੰ ਹਾਂਜੀ ਸਰ ਅੱਗੇ ਮੇਨਾਂ ਕਦੀ ਨਹੀਂ ਉਹ ਮਿਲਿਆ ਮਿਲਿਆ ਸਰ ਸਿੱਧਾ ਮੇਰੇ ਘਰ ਆਇਆ ਮੈਨੂੰ ਕਹਿੰਦਾ ਸੌਦਾ ਲੈਣਾ ਤੇ ਘਰ ਵਾਸਤੇ ਲੱਲਾ ਤੇ ਮੈਂ ਸਰ ਨਕਾਰ ਕਰਤਾ ਵੀ ਨਹੀਂ ਮੈਨੂੰ ਨਹੀਂ ਚਾਹੀਦਾ ਸੌਦਾ ਤੁਹਾਨੂੰ ਚੌਂਕੀ ਦੇ ਵਿੱਚ ਪੁਲਿਸ ਵਾਲਿਆਂ ਨੇ ਬਿਠਾਇਆ ਸੀ ਹਾਂਜੀ ਸਰ ਮੇਨਾਂ ਸਰ ਕੋਰਟ ਮਾਰ ਕੀਤੀ ਗਈ ਆ ਤੁਹਾਨੂੰ ਮਾਰਕੜੇ ਕੀਤੀ ਗਈ ਆ ਹਾਂਜੀ ਸਰ ਕਿੰਨੇ ਕਿੰਨੇ ਕੀਤੀ ਆ ਇਹ ਸਾਰੇ ਜੋ ਐਸਐਚਓ ਸਾਡੇ ਡਰਾਈਵਰ ਆ ਨਾ ਪਤਾ ਉਹਨਾਂ ਦਾ ਨਹੀਂ ਸਰ ਨਾਮ ਵੀ ਪਤਾ ਅੱਛਾ ਤੇ ਸਰ ਮੇਰਾ ਦੰਦ ਟੋੜਿਆ ਆ ਟਾੜਾ ਦੰਦ ਟੋੜਿਆ ਹਾਂਜੀ ਸਰ ਤੁਸੀਂ ਇਸ ਸੰਬੰਧੀ ਆਪਣਾ ਕਮੈਡੀਕਲ ਕਰਵਾਇਆ ਸਰ ਮੈਡੀਕਲ ਕਰਾਇਆ ਹਾਂਜੀ ਅੱਛਾ ਤੇ ਹੁਣ ਕੀ ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ ਹੁਣ ਕਾਰਵਾਈ ਸਰ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਹੈ ਇਨਸਾਫ ਹੋਣਾ ਚਾਹੀਦਾ ਸਰ ਬਿਨਾ ਗੱਲ ਤੁਹਾਡੇ ਘਰੇ ਪੁਲਿਸ ਲੈ ਕੇ ਆਉਣ ਦੇ ਬਾਰ-ਬਾਰ ਸਰ ਤੇ ਕਦੀ ਤਮ ਕਿ ਹਾਲ ਹੁੰਦੀ ਕਦੀ ਕੇ ਨੂੰ ਕਹਿ ਦਿੰਦੀ ਕਦੀ ਕਹਿੰਦੂ ਬੁਲਸ ਵਾਲਿਆਂ ਨੂੰ ਕਿੰਦੀ ਪੀਂਦਾ ਕੋਟ ਮਾਰ ਕਰੋ ਪੈਸੇ ਦੇਈ ਜਾਂਦੀ ਸਰ ਤੇ 74 ਨਾ 3 ਡਿਗਰੀ ਕੀਤੀ ਬੁਲਸ ਨੇ ਹਾਂਜੀ ਸਰ ਤੇ ਕੌਣ ਕੌਣ ਸੀ ਕਿ ਨਾ ਤੁਹਾਨੂੰ ਮਾਰ ਡੇ ਕੀਤੀ ਆ ਸਰ ਦੋ ਇਹ ਲਾਗੇ ਕੋ ਲੋ ਕੇ ਨਾ ਘਟਾਇਆ ਕਿਹੜੀ ਚੌਂਕੀ ਸੀ ਟਾਂਗਰੇ ਚੌਂਕੀ ਟਾਂਗਰੇ ਦੇ ਵਿੱਚ ਹਾਂਜੀ ਸਰ ਚਾ ਤੇ ਉੱਥੇ ਤੁਹਾਡੀ ਮਾਰਕੀ ਹੋਈ ਆ ਹਾਂਜੀ ਸਰ ਤੁਸੀਂ ਮੈਡੀਕਲ ਤੋਂ ਮਤਲਬ ਕਰਵਾ ਕੇ ਕੀ ਮੰਗ ਕਰਦੇ ਜੁਣ ਤੁਹਾਡੇ ਦਾੰਦ ਟੁੱਟਾ ਵਾ ਹਾਂਜੀ ਸਰ ਇਨਸਾਫ ਹੋਣਾ ਚਾਹੀਦਾ ਆ ਸਰ ਐਸ ਐਚਓ ਸਾਹਿਬ ਇਹ ਡਰਾਈਵਰ ਨੇ ਮਾਰਕਟਾਈ ਕੀਤੀ ਜਾਂ ਚੋਕੀ ਚੜ੍ਹ ਜਾਈਵੇਂ ਨਹੀਂ ਸਰ ਐਸ ਐਚਓ ਦੇ ਸਾਹਿਬ ਨੇ ਡਰਾਈਵਰ ਨੇ ਐਸ ਐਚਓ ਸਾਹਿਬ ਨੇ ਆਖਿਆ ਇਸ ਐਮ ਦੇ ਉਹਨਾਂ ਨੂੰ ਅੱਛਾ ਹਾਂਜੀ ਸਰ ਸਰ ਸਾਡੀ ਮੇਰੀ ਭਾਬੀ ਲੱਗਦੀ ਆ ਕਲਵੰਤ ਕਰੋ ਦਾ ਨਾਮ ਆ ਸਾਡੇ ਬੇਟੇ ਦਾ ਜਾਇਜ਼ ਨਾਮ ਲਾਉਂਦੀ ਆ ਸਾਰਾ ਕੁਝ ਉਹਨਾਂ ਨੇ ਫਿੰਗਰਪ੍ਰਿੰਟ ਸਾਰਾ ਕੁਝ ਲੈ ਲਿਆ ਕੁਝ ਨਹੀਂ ਨਿਕਲਿਆ ਕੈਮਰੇਸ ਵੀਡੀਓ ਕਢਾਲੀਆਂ ਵਾ ਕੁਝ ਨਹੀਂ ਆਇਆ ਵੀ ਸਰ ਹੁਣ ਪੁਲਿਸ ਲੈ ਕੇ ਆਈ ਆ ਬਾਰ-ਬਾਰ ਆਉਂਦੀ ਪੁਲਿਸ ਲੈ ਕੇ 26 ਤਰੀਕ 28 ਤਰੀਕ ਵਾਲੇ ਦਿਨ ਵੀ ਆਈ ਸਾਡੇ ਘਰੇ ਇਹਨਾਂ ਨੇ ਸਾਰੀ ਸਾਡੇ ਘਰ ਦੀ ਤਲਾਸ਼ੀ ਲਈ ਇੱਕ-ਇੱਕ ਚੀਜ਼ ਅਸੀਂ ਇਹਨਾਂ ਨੂੰ ਤਲਾਸ਼ੀ ਕਰਵਾਈ ਆ ਵੀ ਵੇਖ ਲਓ ਸਰ ਕੁਝ ਨਹੀਂ ਬਰਾਮਦ ਹੋਇਆ ਦੀ ਮਤਲਬ ਪੁਲਿਸ ਨੇ ਤੁਹਾਡੇ ਆਣ ਕੇ ਘਰ ਤਲਾਸ਼ੀ ਲਈ ਆ ਹਾਂਜੀ ਸਰ ਉਹਨਾਂ ਨੇ ਤਲਾਸ਼ੀ ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਵੀ ਤੁਹਾਡੇ ਕੋਲ ਸਰਚ ਵਾਰੰਟ ਹੈ ਨਹੀਂ ਆ ਸਰ ਐਂ ਬੋਲਿਆ ਕਿ ਕਿਉਂ ਤਲਾਸ਼ੀ ਲੈਣੀ ਹੈ ਅਸੀਂ ਤਲਾਸ਼ੀ ਕਰਨੀ ਆ ਅਸੀਂ ਕਰਵਾ ਦਿੱਤੀ ਹੂੰ ਤੇ ਤੁਹਾਡੇ ਬੱਚੇ ਦੀ ਕੋ 3 ਡਿਗਰੀ ਵੀ ਹੋਈ ਆ ਮਾਰਕਾ ਸਰ ਹਾਂਜੀ ਉਹਨਾਂ ਨੇ ਕੱਲ ਮਾਰਿਆ ਇਹਨੂੰ ਕੱਲ ਲੈ ਕੇ ਗਏ ਸਵੇਰੇ 7:30 ਵਜੇ ਸਾਡੇ ਘਰੇ ਲੈ ਕੇ ਆਈਏ ਪੁਲਿਸ ਵਾਲਿਆਂ ਨੂੰ। ਹਾਂ। ਤਾਂ ਤੁਸੀਂ ਕੀ ਮੰਗ ਕਰਦੇ ਜੀ? ਸਾਡੇ ਸਾਨੂੰ ਇਨਸਾਫ ਚਾਹੀਦਾ। ਸਾਡੇ ਬੱਚੇ ਦਾ ਗਲਤ ਨਾਮ ਲਾ ਰਹੇ ਆ। ਉਧਰ ਜਦੋਂ ਇਸ ਮਾਮਲੇ ਬਾਬਤ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹਾਂਜੀ ਸਰ ਜਿਹੜਾ ਮੈਟਰ ਆਇਆ ਸੀ ਕਿ ਮੈਟਰ ਜਿਹੜਾ ਮੰਦੀਨ ਮਾਰਕੀ ਦੀ ਹਾਂਜੀ। ਜਿਹੜੇ ਕਲੌਂਜ ਕਾਦਰ ਕੋ ਦਿਖਾ ਦਿੱਤੀ ਸੀ ਮੁੰਡਾ ਚੋਰੀ ਨਹੀਂ ਪਾਇਗਾ ਬਾਅਦ ਚੋਰੀ ਦਾ ਕਹਾਣੀ ਬੀਜੀ ਹੋਈ ਆ। ਇਦਾਂ ਜੀ ਇਹਨਾਂ ਦਰਖਾਸਤ ਉਹਨਾਂ ਨੂੰ ਇੱਕ ਆ ਜਸਬੀਰ ਕੌਰ ਪਤਨੀ ਬਲਜਿੰਦਰ ਸਿੰਘ ਵਾਸੀ ਜੋਧਾ ਨਗਰੀ ਚੰਦ ਸਿੰਘ ਵਾਲਾ ਇੱਥੇ ਪੈਂਦੀ ਕਲੋਨੀ ਲੱਗਦੀ ਹੈ ਇਹ ਦਰਖਾਸਤ ਆਈ ਹੈ ਇਹਨਾਂ ਵੈਰੀਫਾਈ ਕਰਦੇ ਆ ਜਿਹੜਾ ਵੀ ਦੋਸ਼ੀ ਹੋਊਗਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਸਾਇਕ ਤੋਂ ਵੀ ਕਿ ਜਾਇਦਾ ਕਿ ਮਤਲਬ ਉਪਰ ਸੀ ਪ੍ਰੈਸ ਦੇ ਵਿੱਚ ਕਿ ਪਾਰਟੀ ਉਹਨਾਂ ਮੁੰਡੇ ਨੂੰ ਮਾਰਟੇ ਕਰਨੀ ਤੇ ਬਾਅਦ ਚ ਉਹਦੇ ਨੂੰ ਕਿਹਾ ਗਿਆ ਕਿ ਐਸੇ ਤੋਂ ਸਾਡੇ ਡਰਾਈਵਰ ਦੇ ਦੰਦ ਸਿੰਘ ਉਹਨਾਂ ਨੇ ਮਤਲਬ ਆਹਦੇ ਪਿੱਛੇ ਬਣ ਕੇ ਮੂੰਹ ਟੱਕ ਕੇ ਬਹੁਤ ਜ਼ਿਆਦਾ ਮਾਰਿਆ ਤੇ ਮੁੰਡੇ ਦਾ ਦੰਦ ਟੁੱਟ ਗਿਆ। ਇੱਕ ਤੁੰ ਦੇ ਤੱਕ ਜਾ ਕੇ ਮੈਂ ਕਿਹਾ ਜੀ ਦਰਖਾਸਤ ਸਾਡੇ ਕੋਲ ਆਈ ਆ ਇਹਨਾਂ ਦੀ ਇਹ ਵੈਰੀਫਾਈ ਕਰਦੇ ਆ ਸਾਰੀ ਗੱਲ। ਹੁਣ ਮਤਲਬ ਅਹੀਂ ਵੀ ਨਾਲ ਨਹੀਂ ਹੈਗੇ ਜੋ ਵੀ ਆ ਇਹਨੂੰ ਮੁੰਡੇ ਨੂੰ ਪੁੱਛਾਂਗੇ ਇਸ ਕਰਾਂਗੇ ਵੀ ਕਿ ਤਨ ਕਿੰਨੇ ਕਿੰਨੇ ਤੇਰੇ ਨਾਲ ਕੀਤਾ ਇਦਾਂ ਦਾ ਕੰਮ। ਜਿਹੜੀ ਉਹ ਹੈਗੀ ਆ ਕਲਵੰਤਪੁਰ। ਔਰ ਹਾਊਸ ਸੁਖਿੰਦਰ ਸਿੰਘ ਵਾਸੀ ਕੋਲλαβ ਤੋਂ ਉਹਨਾਂ ਕਨ ਜਿਹੜੀ ਕਹਿੰਦੀ ਚੋਰੀ ਹੋਈ ਆ ਮੇਰੀ ਇਹਦਾ ਨਾਲ ਆਉਂਦੀ ਉਹਨੂੰ ਵੀ ਬੁਲਾਉਣੇ ਇੱਥੇ। ਸਾਰੇ ਵੈਰੀਫਾਈ ਕਰਕੇ ਨਾ ਸਰ ਸਾਨੂੰ ਹੁਣੇ ਨਾ ਸਾਡੀ ਟੀਮ ਨੂੰ ਡਰਾਈਵਰ ਸਾਹਿਬ ਬਾਅਦ ਮਿਲਿਆ ਇਸ ਜਿੰਦੀ ਜਦੋਂ ਉਹਨਾਂ ਨੇ ਪੁੱਛ ਪ੍ਰਧਾਨ ਕੀਤੀ ਤੋ ਉਹਨਾਂ ਨੇ ਮੀਡੀਆ ਨਾਲ ਕਾਫੀ ਰੂਟੇ ਵਹਿਬ ਕੀਤਾ ਕਿ ਐਸੇ ਤੋ ਨਾ ਗੱਲਬਾਤ ਹੋ ਜਾਏ ਔਰ ਸਾਡੇ ਅੰਦਰੋਂ ਉਹ ਆਪਣੀ ਗੱਡੀ ਲੈ ਕੇ ਭੱਜ ਗਏ ਨਹੀਂ ਕੋਈ ਕਹਿੰਦੀ ਉਹਨਾਂ ਨੂੰ ਵੀ ਹੱਬਾ ਇੱਥੇ ਬੁਲਾਉਣੇ ਐ ਐਸਐਚਓ ਸਾਹਿਬ ਕੋ ਸਾਰੀ ਗੱਲ ਉਹਨਾਂ ਨੂੰ ਪੁੱਛਦਿਆਂ ਵੀ ਇਦਾਂ ਦਾ ਵਿਹੇਬ ਨਹੀਂ ਕਰਨਾ ਚਾਹੀਦਾ ਕੋਈ ਵੀ ਜਗਾ ਠਾਣੇ ਆਉਂਦਾ ਸਾਡੇ ਚਾਹੀਓ ਮੀਡੀਆ ਦੇ ਕਰਮਚਾਰੀਆ ਜਾਂ ਕੋਈ ਪ੍ਰਾਈਵੇਟ ਬੰਦਾ ਹਰ ਇੱਕ ਬੰਦੇ ਦਾ ਸਾਡਾ ਫਰਜ ਬਣਦਾ ਸਤਕਾਰ ਅਸੀਂ ਲੋਕਾਂ ਵਾਸਤੇ ਲੋਕਾਂ ਦੀ ਹੈਲਪ ਵਾਸਤੇ ਆ ਨਾ ਕਿ ਅਸੀਂ ਲੋਕਾਂ ਨੂੰ ਧੱਕੇ ਮਾਰਨ ਵਾਸਤੇ ਆ ਹਾਂ ਜਿਵੇਂ ਕੋਈ ਗੱਲ ਹੈਗੀ ਜੇ ਉਹਨਾਂ ਨੇ ਕੋਈ ਐਹੋ ਜਿਹੀ ਗੱਲ ਕੀਤੀ ਹੈ ਤਾਂ ਉਹਨਾਂ ਨੂੰ ਵੀ ਇਹ ਗੱਲ ਤੋਂ ਉਹਨਾਂ ਨੂੰ ਕਹਾਂਗੇ ਵੀ ਗਰੇਜ ਕਰੋ ਐਜਾ ਕੰਮ ਨਹੀਂ ਕਰਨਾ ਮੀਡੀਆ ਦੇ ਨਾਲ ਸਾਡਾ ਕੋਈ ਐਹੋ ਜਿਹਾ ਨਹੀਂ ਹੈਗਾ ਮੀਡੀਆ ਵੀ ਸਾਡੇ ਭਰਾ ਨੇ ਸਾਡੀ ਹਰ ਇੱਕ ਗੱਲ ਨਾਲ ਹੈਲਪ ਕਰਦੇ ਹਰ ਇੱਕ ਥਾਂ ਅਗਰ ਅਗਰ ਜੇ ਇੱਕ ਬੋਸ ਤੋਂ ਮੜਾ ਜਿਹੜੇ ਡਰਾਈਵਰ ਜਿਹਦੇ ਉੱਤੇ ਮਾਰ ਕੀਤੀ ਗਈ ਹੈ ਜੋ ਦੋਸ਼ੀ ਪਾਏ ਜਾਂਦੇ ਆ ਕਿ ਉਹ ਜਿਹੜਾ ਵਾ ਅਕਸਰਾਬ ਹੋਇਆ ਵਾ 30 ਤੇ ਬਾਅਦ 182 ਡਾੜੀ ਉਹ ਤੇ ਲਿਜਾਈ ਦੇਖੋ ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਦੱਸਤੀ ਆ ਵੀ ਵੈਰੀਫਾਈ ਕਰਦੇ ਆ ਉਹਨੂੰ ਕਲੰਦਕੁਰ ਨੂੰ ਵੀ ਬੁਲਾਉਨੇ ਆ ਵੈਰੀਫਾਈ ਕਰਦੇ ਆ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਰਹੀ ਗੱਲ ਪੁਲਿਸ ਮੁਲਾਜ਼ਮਾਂ ਤੇ ਕਾਰਵਾਈ ਕਰਨ ਦੀ ਉਹ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਜਾਵੇਗਾ ਕਹਿਣ ਦਾ ਭਾਵ ਪੁਲਿਸ ਅਧਿਕਾਰੀ ਦਾ ਇਹ ਹੈ ਕਿ ਪੁਲਿਸ ਮੁਲਾਜ਼ਮਾਂ ਤੇ ਕਾਰਵਾਈ ਕਰਨੀ ਇਹਨਾਂ ਦੇ ਵੱਸ ਦੀ ਗੱਲ ਨਹੀਂ ਇਸ ਕਰਕੇ ਇਹਨਾਂ ਨੇ ਸੀਨੀਅਰ ਅਫਸਰਾਂ ਦੇ ਮੋਢਿਆਂ ਤੇ ਤਲਵਾਰ ਸੁੱਟ ਦਿੱਤੀ ਹਕੀਕੀ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ